ਆ ਕੋਟਕਪੂਰਾ ਦੇ ਵਾਰਡ ਨੰਬਰ 2 ਦੇ ਜਿਹੜੇ ਗਲੀਆਂ ਨਾਲੀਆਂ ਦੇ ਦ੍ਰਿਸ਼ ਦਿਖਾ ਰਹੇ ਆ ਤੁਹਾਨੂੰ ਜੀ। ਆ ਵਸਨੀਕ ਇਕੱਠੇ ਹੋਏ ਆ। ਆ ਗਲੀ ਨੰਬਰ ਜਿਹੜੀ ਗੁਰਦੁਆਰਾ ਸਾਹਿਬ ਨੂੰ ਇੱਕ ਗਲੀ ਜਾਂਦੀ ਹੈ, ਵਾਰਡ ਨੰਬਰ 2 ਦੀ ਮਸ਼ਹੂਰ ਗਲੀ ਹੈ ਇੱਕ, ਤੇ ਉਹਦੇ ਵਿੱਚ ਇੱਕ ਡੂੰਘੇ ਖੱਡੇ ਦਿਖਾ ਰਹੇ ਆ ਤੁਹਾਨੂੰ ਜੀ। ਇਹਦੇ ਵਿੱਚ ਹੀ ਘੱਟੋ ਘੱਟ ਕਹਿੰਦੇ 5 ਤੋਂ ਲੈ ਕੇ 7 ਫੁੱਟ ਡੂੰਘਾ ਖੱਡਾ ਜੀ, ਗੰਦਾ ਪਾਣੀ ਜਿਹੜਾ ਸੀਵਰੇਜ ਦਾ।
ਆਹ ਦੇਖੋ ਕਿੱਥੋਂ ਤੱਕ ਪਾਣੀ ਖੜਾ ਸਾਰੀ।
ਆ ਲੋਕ ਬਿਆਨ ਕਰ ਰਹੇ ਆ ਜੀ, ਦੱਸਣਗੇ ਤੁਹਾਨੂੰ। ਇਹ ਗੋਰਾ ਗਿੱਲ ਜੀ ਨੇ ਵਾਰਡ ਨੰਬਰ 2 ਦੇ ਵਿੱਚ ਇਹਨਾਂ ਨੇ ਇਲੈਕਸ਼ਨ ਵੀ ਲੜੇ ਸੀ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਇੱਥੋਂ ਦੇ ਗੰਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਆ ਜਾਂ ਸਰਕਾਰਾਂ ਕੀ ਕਰ ਰਹੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਕੀ ਜੈ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਕੀ ਮਸਲਾ ਹੈ ਜੀ, ਇੱਥੇ ਕਿੰਨਾ ਪਾਣੀ ਖੜਾ ਹੈ?
ਇਹ ਨਾ ਜੀ ਘੱਟੋ ਘੱਟ ਜਦੋਂ ਕੋਈ ਮਾੜਾ ਜਿਹਾ ਪਾਣੀ ਮੀਂਹ ਪੈਂਦਾ, ਸਾਡੀ ਗਲੀ ਦਾ ਬੁਰਾ ਹਾਲ ਹੈ ਜੀ। ਇਹ ਸਾਰਿਆਂ ਨਾਲੋਂ ਮਸ਼ਹੂਰ ਗਲੀ ਹੈ, ਇੱਥੇ ਵਾਹਿਗੁਰੂ ਸਿਮਰਨ ਕੇਂਦਰ ਆ, ਜਿੱਥੇ ਹਜ਼ਾਰਾਂ ਦੀ ਸੈਂਕੜਿਆਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਨਿੱਤ ਸੁਬਾਹ ਸ਼ਾਮ ਸੰਗਤ ਜਾਂਦੀ ਹੈ।
ਠੀਕ ਹੈ ਜੀ। ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ ਹੈ।
ਗੁਰਦੁਆਰਾ ਸਾਹਿਬ ਨੂੰ ਮੇਨ ਰਾਹ ਇਹੀ ਹੈ, ਵਾਹਿਗੁਰੂ ਸਿਮਰਨ ਕੇਂਦਰ।
ਠੀਕ ਹੈ ਜੀ।
ਤੇ ਸੰਗਤ ਨੂੰ ਪਾਣੀ ਦੇ ਵਿੱਚ ਦੀ, ਗੰਦੇ ਪਾਣੀ ਦੇ ਵਿੱਚ ਲੰਘ ਕੇ ਜਾਣਾ ਪੈਂਦਾ। ਅਸੀਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਇਹਦਾ ਜਲਦ ਤੋਂ ਜਲਦ ਕੋਈ ਨਿਕਾਸ ਕੀਤਾ ਜਾਵੇ।
ਇਹ ਕਿੱਥੋਂ ਤੱਕ ਸਾਰਾ ਏਰੀਆ ਹੀ ਸਾਰਾ ਬੰਦੇ
ਇਹ ਸਾਰਾ ਏਰੀਆ ਹੀ, ਸਾਰੀ ਗਲੀ ਬਾਈ ਜੀ, ਉਹ ਮੇਨ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਸਰਵਿਟੇਸ਼ਨ ਤੋਂ ਲੈ ਕੇ ਜਮਾਂ ਐਂਡ ਤੱਕ, ਇੱਥੋਂ ਵਾਹਿਗੁਰੂ ਸਿਮਰਨ ਕੇਂਦਰ ਗੁਰਦੁਆਰਾ ਸਾਹਿਬ ਉੱਥੋਂ ਤੱਕ ਹੀ ਗੰਦਾ ਪਾਣੀ ਖੜਾ।
ਜੀ। ਆਹ ਜਿਹੜਾ ਡੂੰਘਾ ਖੱਡਾ ਜੀ, ਇਹ ਕਿਵੇਂ ਬਣਿਆ ਜੀ?
ਇਹ 8-10 ਫੁੱਟ ਡੂੰਘਾ ਹੀ। ਰਾਤ ਇਹ 'ਚ ਇੱਕ ਬੰਦਾ ਡਿੱਗ ਪਿਆ ਜੀ, ਵਿਚਾਰੇ ਦੇ ਸੱਟ ਵੱਜ ਗਈ ਲੱਤ ਤੇ, ਬਾਂਹ ਤੇ ਸੱਟ ਵੱਜ ਗਈ। ਦੱਸੋ ਇਹਦਾ ਕੌਣ ਜ਼ਿੰਮੇਵਾਰ ਆ ਵਿਚਾਰਾ?
ਇਹ ਕਿਵੇਂ ਪੱਟਿਆ ਗਿਆ ਜੀ? ਕੀ
ਇਹ ਜਿਹੜੇ ਗੈਸ ਪਾਈਪਾਂ ਵਾਲੇ, ਉਹਨਾਂ ਨੇ ਸਾਰੇ ਮਹੱਲੇ ਦੀ ਜੜ ਕੱਢੀ ਪਈ ਹੈ ਜੀ। ਇੱਥੇ ਵੀ ਗਾਂਹ ਵੀ ਗੈਸ, ਕਿੰਨਾ ਗੈਸ ਪਾਈਪਾਂ ਵਾਲੇ ਪੱਟ ਕੇ ਸਿੱਟ ਜਾਂਦੇ, ਮੁੜ ਕੇ ਕੋਈ ਦੇਖਦਾ ਨਹੀਂ।
ਇਹ ਬਾਅਦ ਚ ਗੈਸ ਪਾਈਪ ਪੈ ਗਏ ਤੇ ਬਾਅਦ ਚ ਬੰਦ ਨਹੀਂ ਕਰਕੇ ਗਏ?
ਨਾ ਕਿਸੇ ਨੇ ਕੋਈ ਬੰਦ ਨਹੀਂ ਕੀਤਾ ਗਾ, ਬਸ ਐਂ ਛੱਡ ਗਏ ਤੇ 8-9 ਫੁੱਟ ਡੂੰਘਾ ਸੀ, ਰਾਤ ਬੰਦਾ ਡਿੱਗਿਆ ਇਹਦੇ ਚ ਇੱਕ।
ਇਹ ਚ ਨਗਰ ਕੌਂਸਲ ਜਿਹੜੇ ਕੋਟਕਪੂਰਾ ਦੇ ਪ੍ਰਧਾਨ ਜੀ ਨੇ ਜਾਂ ਨਗਰ ਕੌਂਸਲ ਨੂੰ ਤੁਸੀਂ ਕੋਈ ਸੂਚਿਤ ਕਰਦੇ ਹੋ?
ਬਾਈ ਜੀ ਸਾਡੀ ਬਸ ਇਹੀ ਅਪੀਲ ਆ ਵੀ ਇਹਦੇ ਵੱਲ ਧਿਆਨ ਦਿੱਤਾ, ਨਾ ਕੋਈ ਪ੍ਰਧਾਨ ਨਾ ਕੋਈ ਇੱਥੇ ਐਮਸੀ, ਸਾਡੇ ਕੋਈ ਨੀ ਗਾ ਦੇਖਦਾ ਗਾ ਇਹਦੇ ਵੱਲ। ਪਲੀਜ਼ ਰਿਕੁਐਸਟ ਹੀ ਆ ਵੀ ਇਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ ਜੀ।
ਇਹ ਕੋਈ ਜਾਨੀ ਨੁਕਸਾਨ ਵੀ ਕਰ ਸਕਦਾ।
ਬਹੁਤ ਜ਼ਿਆਦਾ ਜੀ, ਬਹੁਤ ਡੂੰਘਾ ਹੈ ਇਹਨੂੰ। ਰਾਤ ਬੰਦਾ ਡਿੱਗਿਆ ਇੱਕ, ਉਹਦੇ ਸੱਟਾਂ ਵੀ ਵੱਜ ਗਈ ਹੈ ਜੀ ਵਿਚਾਰੇ ਦੇ, ਬਾਂਹ ਤੇ ਸੱਟ ਵੱਜੀ ਆ ਬਹੁਤ ਜ਼ਿਆਦਾ।
ਆਹ ਵੇਖੋ ਜੀ, ਇਹ ਬਹੁਤ ਹੀ ਡੂੰਘਾ ਖੱਡਾ ਆ। ਇਹ ਜਿਹੜਾ ਖੱਡਾ ਬਣਿਆ, ਇਹਦਾ ਮੁੱਖ ਕਾਰਨ ਹੈ ਜੀ ਇੱਥੇ ਜਿਹੜੀਆਂ ਗੈਸ ਵਾਲੀਆਂ ਪਾਈਪਾਂ ਪਾਈਆਂ ਗਈਆਂ ਸੀ। ਗੈਸ ਵਾਲੀ ਪਾਈਪਾਂ ਪਾਉਣ ਤੋਂ ਬਾਅਦ ਉਹ ਪਾਈਪਾਂ ਪਾ ਕੇ ਆਪਣਾ ਕੰਮ ਕਰਕੇ ਚਲੇ ਗਏ, ਪਰ ਆਹ ਜਿਹੜੀ ਲੋਕਾਂ ਨੂੰ ਇੱਕ ਨਵਾਂ ਖੱਡਾ ਦੇ ਗਏ।
ਆਹ ਦੇਖੋ ਇੱਥੇ ਸਾਰੀ ਇੱਕ ਉਹ ਉਧਰ ਨਿਗਾਹ ਮਾਰੋ ਜੀ, ਉਧਰ ਵੇਖੋ ਕਿੰਨਾ ਪਾਣੀ ਖੜਾ ਇੱਥੇ, ਸੰਗਤ ਹਜ਼ਾਰਾਂ ਦੀ ਗਿਣਤੀ ਨਾਲ ਸੁਬਾਹ ਸ਼ਾਮ ਸੰਗਤ ਜਾਂਦੀ ਆ।
ਇਹ ਤੋਂ ਗਾਂਹ ਜੀ ਸੜਕ ਤੇ ਸ਼ੁਰੂ ਹੁੰਦੀ ਹੈ, ਜਿੱਥੋਂ ਗਾਂਹ ਪਾਣੀ ਖੜਾ ਜੀ।
ਉਹ ਦੇਖੋ ਸਾਰੇ ਪਾਣੀ ਖੜਾ, ਸੰਗਤ ਨੂੰ ਪਾਣੀ ਦੇ ਵਿੱਚ ਦੀ ਆਉਣਾ ਪੈਂਦਾ।
ਇਹਦਾ ਤੁਹਾਨੂੰ ਦ੍ਰਿਸ਼ ਦਿਖਾ ਰਿਹਾ ਜੀ, ਆਹ ਪਾਣੀ ਕਿੰਨਾ ਭਰਿਆ। ਆਹ ਦੇਖੋ, ਆਹ ਹਾਲਾਤ ਦੇਖੋ ਗਲੀਆਂ ਦੇ। ਆਹ ਗੰਦਾ ਪਾਣੀ ਖੜਾ ਹੈ, ਜਿਸ ਤਰੀਕੇ ਨਾਲ ਲੋਕ ਲੰਘਦੇ ਆ ਜਾਂ ਰਹਿੰਦੇ ਹੋਣਗੇ। ਆਹ ਲੋਕ ਬਿਆਨ ਕਰਦੇ ਆ। ਬਾਈ ਜੀ ਦਾ ਘਰ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਬਾਈ ਜੀ ਤੁਹਾਡਾ ਘਰ ਹੈ?
ਹਾਂਜੀ।
ਹਾਂਜੀ, ਤੇ ਪਾਣੀ, ਗੰਦੇ ਪਾਣੀ ਨਿਕਾਸੀ ਦੇ ਪ੍ਰਬੰਧ ਕਿਵੇਂ ਹੈ ਜੀ?
ਨਹੀਂ ਜੀ, ਹੈ ਹੀ ਨਹੀਂ ਗੇ ਜੀ।
ਕੀ ਇੱਥੇ ਆ ਤੁਸੀਂ ਇਹ ਕਿੰਨੇ ਚਿਰ ਤੋਂ ਪਾਣੀ ਖੜਾ?
ਉਹ ਇਹ ਤਾਂ ਕੁੱਤਾ ਮੂਤ ਜੇ ਜੀ, ਫਿਰ ਵੀ ਪਾਣੀ ਖੜ ਜਾਂਦਾ ਹੈ।
ਇਹ ਕਿੰਨੇ ਚਿਰ ਤੋਂ ਲਗਾਤਾਰ, ਕਿੰਨੇ ਦਿਨ ਹੋ ਗਏ ਜੀ?
ਇਹ ਤਾਂ ਅੱਜ ਮੀਂਹ ਪੈਗਾ, ਮਾੜਾ ਜਿਹਾ ਮੀਂਹ ਪਿਆ ਫਿਰ ਵੀ ਖੜਾ ਹੈ, ਇਹ ਤਾਂ ਬਹੁਤ ਦਿਨ ਹੋ ਗਏ ਜੀ।
ਤੇ ਬਿਮਾਰੀਆਂ ਦਾ ਡਰ ਕੋਈ?
ਪੂਰਾ ਡਰ ਹੈ ਜੀ, ਅਸੀਂ ਤਾਂ ਘਰੇ ਕਿਵੇਂ ਵੜ ਗਏ, ਅਸੀਂ ਤਾਂ ਲੱਤਾਂ ਤਾਂ ਜਾ ਕੇ ਪੈਂਟਾਂ ਫਿਰ ਵੜਦੇ ਆ।
ਆਹ ਵੇਖੋ ਬਾਈ ਦੇ ਬਾਹਰ ਤੇ ਲੰਘਣ ਨੂੰ ਰਾਹ ਹੈ ਨਹੀਂ ਜੀ। ਆਹ ਬਾਈ ਦਾ ਘਰ ਆ, ਦੇਖੋ
ਲੰਘਣ ਨੂੰ ਜਮਾ ਰਾਹ ਹੈ ਨਹੀਂ ਗਾ ਲੋ।
ਲਓ ਜੀ, ਲੰਘਣ ਲਾ ਹੈ ਬਾਈ ਜੀ,
ਇੱਥੇ ਉਹ ਇੱਥੇ ਵੀਰ ਦੇਖੋ ਕਿਵੇਂ
ਹਾਂ,
ਗੰਦੇ ਪਾਣੀ 'ਚ ਲੋਕ
ਲੰਘ
ਰਹਿੰਦੀ ਜਾਂਦੇ ਗੰਦੇ ਪਾਣੀ ਦੇ ਵਿੱਚ।
ਲੈ ਲੋਕ ਜੇ ਕਹਿ ਦਈਏ ਗਮਲਿਆਂ ਦੇ ਵਿੱਚ ਪਾਣੀ ਜਾਂ ਕੂਲਰਾਂ ਦੇ ਵਿੱਚ ਪਾਣੀ ਕਹਿੰਦੇ ਨਾ ਰੱਖੋ, ਸਿਹਤ ਵਿਭਾਗ ਵਾਲੇ ਕਹਿੰਦੇ ਜੀ ਇਹਦੇ ਨਾਲ ਬਿਮਾਰੀਆਂ ਹੁੰਦੀਆਂ, ਤੇ ਇਹਦੇ ਨਾਲ ਬਿਮਾਰੀਆਂ
ਹਜ਼ਾਰਾਂ ਸੰਗਤ ਆਉਂਦੀ ਹੈ ਇੱਥੋਂ ਦੀ।
ਅੱਜ 10 ਦਿਨ ਹੋ ਗਏ ਪਾਣੀ ਖੜੇ ਨੂੰ।
ਕਿੰਨੀਆਂ ਹੋਣਗੀਆਂ? ਆਹ 10 ਦਿਨ ਹੋ ਗਏ ਜੀ ਪਾਣੀ ਖੜੇ ਨੂੰ, ਇਹਦੇ ਨਾਲ ਕਿੰਨੀਆਂ ਬਿਮਾਰੀਆਂ ਹੋਣਗੀਆਂ?
ਇੱਥੇ ਖਬਰ ਹੀ ਨਹੀਂ ਗਾ, ਇੱਧਰ ਦੇਖੋ ਸੰਗਤ ਲੰਘਦੀ ਹੈ, ਇੱਥੇ ਸੰਗਤ ਲੰਘਦੀ ਹੈ।
ਆਹ ਲੋਕ ਕਿਵੇਂ ਵਿਚਾਰੇ ਦਿਨ ਕਟੀ ਕਰਦੇ ਹੋਣੇ, ਆਪਦੇ ਗੁਜ਼ਾਰਾ ਕਰ ਰਹੇ ਆ। ਆਹ ਦੇਖੋ ਜੀ, ਇਹਦੇ ਨਾਲ ਕਿੰਨੀਆਂ ਬਿਮਾਰੀਆਂ ਲੱਗ ਰਹੀਆਂ, ਇਹਦੇ ਬਾਰੇ ਸਰਕਾਰ ਜਾਂ ਸਿਹਤ ਵਿਭਾਗ ਦੱਸ ਸਕਦੀ ਆ।
ਉਹ ਵੇਖੋ ਉੱਥੋਂ ਦੀ ਆਹ ਸੰਗਤ ਇੱਥੋਂ ਦੀ ਲੰਘਦੀ ਹੈ, ਇਹਦੇ ਵਿੱਚ ਦੀ ਕੌਣ ਲੰਘੂਗਾ ਜੀ?
ਇੱਥੋਂ ਜੀ ਗੁਰਦੁਆਰਾ ਸਾਹਿਬ ਨੂੰ ਲੋਕ ਲੰਘਦੇ ਆ, ਸੰਗਤਾਂ ਲੰਘਦੀਆਂ। ਆਹ ਦੇਖੋ ਜੀ,
ਇੱਥੋਂ ਦੀ ਲੰਘ ਕੇ ਵਿਖਾਓ ਕੋਈ ਬਿਨਾਂ ਤੇ ਕਿਵੇਂ ਲੰਘੂਗਾ ਇਹਦੇ ਬਾਈ?
ਇਹ ਵਸਨੀਕ ਨੇ ਇੱਥੋਂ ਦੇ ਜੀ, ਵਾਰਡ ਨੰਬਰ 2 ਦੇ, ਇਹ ਦਿਖਾ ਰਹੇ ਆ ਜੀ ਇਹ ਗੰਦਾ ਪਾਣੀ ਦੇਖੋ ਜੀ।
ਇਹਦੇ ਚ ਉਹ ਵੇਖੋ, ਉਹ ਵੇਖੋ ਇੱਥੋਂ ਦੀ ਕਿੱਥੇ ਲੰਘੀਦਾ,
ਸਾਰੀ ਸੰਗਤ ਪੈਦਲ ਤੁਰ ਕੇ ਜਾਂਦੀ ਹੈ ਜੀ।
ਇੱਥੋਂ ਲੰਘਦੇ ਆ ਜੀ ਗੁਰਦੁਆਰਾ ਸਾਹਿਬ ਨੂੰ, ਰਸਤਾ ਮੇਨ ਹੈ, ਤੇ ਉਹਦੀ ਗਲੀ ਵੀ ਵੇਖੋ ਜੀ, ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਦਾ ਵੀ ਕਿੱਡਾ ਬੁਰਾ ਹਾਲ ਹੈ।
ਇੱਥੋਂ ਲੰਘ ਕੇ ਸੰਗਤ ਜਾਂਦੀ ਹੈ। ਮੇਨ ਵਾਹਿਗੁਰੂ ਸੇਵਨ ਕੇਂਦਰ ਗੁਰਦੁਆਰਾ ਸਾਹਿਬ ਵਾਲੀ ਗਲੀ ਹੈ ਜੀ।
ਸਰਕਾਰ ਨੂੰ ਤੁਸੀਂ ਪੰਜਾਬ ਸਰਕਾਰ ਜਿਹੜੇ ਲੱਖਾਂ ਕਰੋੜਾਂ ਰੁਪਏ ਦੇ ਵਿਕਾਸ ਦੇ ਦਾਅਵੇ ਕਰ ਰਹੀ ਹੈ ਜੀ, ਉਸ ਸੰਬੰਧੀ ਜੀ
ਬਸ ਜੀ ਕੋਈ ਵਿਕਾਸ ਆ, ਦੇਖ ਲਓ ਆਹੀ ਵਿਕਾਸ ਆ।
ਇੱਕ ਸਾਰੀ ਗਲੀ ਦਾ ਗੰਦ ਚੱਕ ਕੇ ਜੀ ਉੱਥੇ ਬਾਹਰ ਸੁੱਟ ਦਿੰਦੇ ਆ, ਮੁੜ ਕੇ ਕਹਿੰਦੇ ਟਰੈਕਟਰ ਵਾਲੇ ਆਉਂਦੇ, ਮੁੜ ਕੇ ਕੋਈ ਨਹੀਂ ਚੱਕ ਕੇ ਲੈ ਕੇ ਜਾਂਦਾ।
ਇਹ ਸਫਾਈ ਸੇਵਕ ਚੱਕ ਕੇ ਸੁੱਟਦੇ ਉੱਥੇ ਜੀ?
ਹਾਂ, ਸਫਾਈ ਸੇਵਕ ਸਾਰੇ ਚੱਕ ਕੇ ਉੱਥੇ ਸੁੱਟ ਦਿੰਦੇ ਆ, ਨਾਲੀਆਂ ਬੰਦ ਹੋ ਜਾਂਦੀਆਂ, ਕੋਈ ਨਹੀਂ ਚੱਕ ਕੇ ਲੈ ਕੇ ਜਾਂਦਾ ਮੁੜ ਕੇ।
ਤੇ ਤੁਸੀਂ ਆ ਜਿਹੜਾ ਸੰਤਾਪ ਭੋਗ ਰਹੇ ਹੋ, ਕਿੰਨਾ ਚਿਰ ਹੋ ਗਿਆ ਜੀ ਇਹ?
ਉਹ ਸਾਨੂੰ ਤਾਂ ਜੀ ਇਹ ਤਾਂ ਬਸ ਆਹੀਂ ਭੋਗ ਰਹੇ ਆ ਜੀ।
ਇਹ ਤਾਂ ਬਹੁਤ ਚਿਰ ਹੋ ਗਿਆ ਜੀ।
ਇਹ ਤਾਂ
ਜਦੋਂ ਦੇ ਇੱਥੇ ਵਿਹਣੇ ਆਈ ਆਈ
ਜਦੋਂ ਦਾ ਵੇਖ ਰਹੇ ਹੋ ਇੱਥੇ
ਮਾੜਾ ਜਿਹਾ ਮੀਂਹ ਪੈਂਦਾ ਤੇ ਉਦੋਂ ਹੀ ਇੱਥੇ ਇੰਨਾ ਇੰਨਾ ਪਾਣੀ ਹੈ।
3 ਸਾਲ ਸਾਨੂੰ ਦੁਕਾਨ ਕਰੀ ਨੂੰ ਹੋ ਗਏ ਇੱਥੇ।
ਤੁਸੀਂ, ਤੁਹਾਡੀ ਦੁਕਾਨ ਹੈ ਜੀ?
ਆਹ ਵਰਕਸ਼ਾਪ ਆ
ਹਾਂਜੀ।
ਇਹ ਬਾਈ ਜੀ ਦੇ 3 ਸਾਲ ਹੋ ਗਏ ਦੁਕਾਨ ਕਰੀ ਨੂੰ, ਤੇ
ਬਾਈ
ਇਹ ਪਾਣੀ ਸੁੱਕਿਆ ਨਹੀਂ ਕਦੇ ਵੇਖਿਆ ਜੀ।
ਦੁਕਾਨ ਇਹ ਕਦੀ ਪਾਣੀ ਸੁੱਕਿਆ ਨਹੀਂ ਵੇਖਿਆ ਤੇ
ਤੇ ਪਹਿਲਾਂ ਇੱਥੇ ਗਲੀ 'ਚ ਪਾਣੀ ਖੜਦਾ ਹੀ ਨਹੀਂ ਸੀਗਾ।
ਕਦੀ ਖੜਦਾ ਨਹੀਂ ਸੀ ਪਹਿਲਾਂ।
ਸਾਡੀ ਦਾ ਹੱਥ ਜੋੜ ਕੇ ਬਾਈ ਇਹੀ ਹੈ, ਇਹਦਾ ਜਲਦ ਤੋਂ ਜਲਦ ਕੋਈ ਮਸਲਾ ਹੱਲ ਕਰੇ। ਜਿਹੜੇ ਟੋਏ ਆ ਇਹਨਾਂ ਨੂੰ ਭਰਾਇਆ ਜਾਵੇ।
ਇਹ ਜਿਹੜੇ ਟੋਏ ਦਾ, ਜਿਹੜਾ ਟੋਏ ਇੱਕ ਹੋਰ ਦੇਖ ਲਓ ਜੀ, ਆਹ ਟੋਏ ਦਾ ਇੱਥੇ ਵੀ ਡੂੰਘੇ ਟੋਏ ਆ ਜੀ।
ਇੱਥੇ ਵੀ ਬਹੁਤ ਡੂੰਘਾ ਟੋਆ।
ਉਹ ਤੇ ਅੱਗੇ ਵੀ ਹੈ ਜੀ।
ਇਹਦਾ ਟੋਏ ਕਿੰਨਾ ਦੀ ਮਿਹਰਬਾਨੀ, ਟੋਏ ਕਿੰਨੇ ਕਿੰਨੇ ਆ?
ਇਹ ਗੈਸ ਕੰਪਨੀ ਵਾਲਿਆਂ ਦੀ ਜੀ, ਗੈਸ ਕੰਪਨੀ ਵਾਲਿਆਂ ਪੱਟ ਪੱਟ ਕੇ ਸੱਟ ਗਈਆਂ, ਹੁਣ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂਗਾ।
ਹਾਂਜੀ, ਤੇ ਲੋਕ ਡਿੱਗਦੇ ਆ ਇੱਥੇ ਤੇ ਕਈ ਜ਼ਖਮੀ ਹੋ ਜਾਂਦੇ ਨੇ।
ਲੋਕ ਜਵਾਕ ਡਿੱਗਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਨਗਰ ਕੌਂਸਲ ਕੋਟਕਪੂਰਾ ਨੂੰ ਇਸ ਸੰਬੰਧੀ ਸੂਚਿਤ ਕਰਦੇ ਹੋ?
ਬਈ ਕੀਤਾ ਜੀ, ਕੋਈ ਨਹੀਂ ਸੁਣਦਾ ਗਾ ਜੀ। ਸਾਡੀ ਗਲੀ ਵਾਲੇ ਕੋਈ ਆ ਕੇ ਪ੍ਰਧਾਨ ਸਾਹਿਬ ਨੇ ਕਦੇ ਇੱਕ ਵਾਰੀ ਗੇੜਾ ਵੀ ਨਹੀਂ ਮਾਰਿਆ ਸਾਡੀ ਗਲੀ।
ਪ੍ਰਧਾਨ ਸਾਹਿਬ ਨਹੀਂ ਆ ਰਹੇ,
ਹਾਂਜੀ, ਕੋਈ ਨਹੀਂ ਆ ਰਿਹਾਗਾ। ਅਸੀਂ ਤਾਂ ਇਹੀ ਮੰਗ ਆ ਪ੍ਰਸ਼ਾਸਨ ਨੂੰ, ਇਹਦਾ ਜਲਦ ਤੋਂ ਜਲਦ ਕੋਈ ਹੱਲ ਕੀਤਾ।
ਪੰਜਾਬ ਆਹ ਲੋਕ ਜੀ ਪਾਣੀ 'ਚ
ਆ ਸਾਈਕਲ ਤਾਂ ਲੰਘਣਾ ਪੈਂਦਾ, ਆਹ ਦੇਖੋ
ਆਹ ਦੇਖੋ ਜੀ,
ਅਸੀਂ ਬਾਥਰੂਮ ਕਰਨ ਜਾਂਦੇ ਆ, ਉਧਰ ਸਾਈਕਲ ਤੇ ਜਾਂਦੇ
ਤੁਰ ਕੇ ਬੰਦਾ, ਇਹ ਬੰਦੇ ਦਾ ਇੱਧਰ ਘਰ ਆ, ਤੁਰ ਕੇ ਲੰਘ ਨਹੀਂ ਸਕਦਾ ਜੀ।
ਲੋਕਾਂ ਦਾ ਹਾਲ ਵੇਖ ਲਓ ਜੀ, ਕੀ ਕਰਨ, ਸਮੱਸਿਆਵਾਂ ਦਾ ਜਿਹੜਾ ਸਮਾਧਾਨ ਨਹੀਂ ਹੋ ਰਿਹਾ, ਲੋਕ ਬਹੁਤ ਪਰੇਸ਼ਾਨ ਆ।
ਆਹ ਆਹ ਵੇਖੋ ਗੁਰਦੁਆਰੇ ਸਾਹਿਬ ਦੇ ਇੱਥੇ ਆਏ ਲੰਘਣਾ।
ਆਹ ਦੇਖੋ ਜੀ, ਆਹ ਕਿੰਨੀ ਗੰਦਗੀ ਦਾ ਗੰਦਾ ਪਾਣੀ ਹੈ ਜੀ। ਜੇ ਪਾਣੀ ਦੀ ਗੱਲ ਕਰੀਏ ਤਾਂ ਕਿੰਨੀ ਗੰਦੀ ਬਦਬੂ ਮਾਰ ਰਿਹਾ ਤੇ ਕਿੰਨੇ ਕਿੰਨੇ ਮੱਛਰ ਇਹਦੇ ਉੱਤੇ ਆ। ਆਹ ਗੰਦੇ ਪਾਣੀ ਨੂੰ ਤਾਂ ਕਿੰਨੇ ਤਰ੍ਹਾਂ ਦੇ ਜੀਵ ਜੰਤੂ ਤੈਰ ਰਹੇ ਆ।
ਤੇ ਕਿਹੜੇ ਕਿੰਨੀਆਂ ਬਿਮਾਰੀਆਂ ਨੂੰ ਇਹ ਸੱਦਾ ਦੇ ਰਹੇ ਨੇ ਲੋਕ, ਉਹਦੇ ਵਿੱਚ ਹੀ ਜੀਵਨ ਆਪਣਾ ਬਸਰ ਕਰ ਰਹੇ ਆ। ਪੰਜਾਬ ਸਰਕਾਰ ਨੂੰ ਜਾਂ ਨਗਰ ਕੌਂਸਲ ਕੋਟਕਪੂਰਾ ਨੂੰ ਇਸ ਮਸਲੇ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਗੰਦੇ ਪਾਣੀ ਤੋਂ ਜਿਹੜਾ ਨਿਜਾਤ ਮਿਲ ਸਕੇ ਤੇ ਜਿਹੜੀਆਂ ਬਿਮਾਰੀਆਂ ਗੰਦੇ ਪਾਣੀ ਨਾਲ ਲੱਗਦੀਆਂ ਤੇ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਗੰਦੇ ਪਾਣੀ ਨਾਲ ਕਿੰਨੀਆਂ ਬਿਮਾਰੀਆਂ ਲੱਗ ਸਕਦੀਆਂ। ਆਓ ਅੱਜ ਗੱਲਬਾਤ ਕਰਦੇ ਹਾਂ ਕੋਟਕਪੂਰਾ ਦੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਸੱਗੂ ਜੀ, ਜਿਹੜਾ ਕੋਟਕਪੂਰਾ ਦੇ ਵਾਰਡ ਨੰਬਰ 2 ਜਾਂ ਹੋਰਨਾਂ ਵਾਰਡਾਂ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਸੰਬੰਧੀ ਹੈ, ਉਹਨਾਂ ਸੰਬੰਧੀ ਜਾਣਕਾਰੀ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਜਿਹੜੇ ਕੁਝ ਵਾਰਡਾਂ ਦੇ ਵਿੱਚ
ਪ੍ਰਕਾਸ਼।
ਗੰਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਨੇ ਪਿੱਛੇ ਵੇਖਿਆ ਗਿਆ ਜੀ, ਵਾਰਡ ਨੰਬਰ 2 ਜਾਂ ਡ੍ਰੀਮਲੈਂਡ ਸਕੂਲ ਕੋਲ ਦੇ ਨਜ਼ਦੀਕ ਵੀ ਜਿਹੜੇ ਕਈ ਵਾਰੀ ਪਾਈਪਾਂ ਵਾਲੇ, ਗੈਸ ਪਾਈਪਾਂ ਵਾਲੇ ਜਿਹੜੇ ਟੋਭਾ ਪੱਟ ਜਾਂਦੇ ਆ ਜੀ, ਬਾਅਦ 'ਚ ਭਰ ਕੇ ਨਹੀਂ ਆਉਂਦੇ ਤੇ ਉਹ ਸਮੱਸਿਆ ਆ ਰਹੀ ਹੈ ਜੀ। ਉਸ ਸੰਬੰਧੀ ਨਗਰ ਕੌਂਸਲ ਕੀ ਕੰਮ ਕਰ ਰਹੀ ਹੈ ਜਾਂ ਤੁਹਾਡੇ ਵੱਲੋਂ ਕੀ ਗਤੀਵਿਧੀਆਂ?
ਦੇਖੋ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸੁਚੇਤ ਵੀ ਕਰਨਾ ਚਾਹੁੰਦਾ ਤੇ ਦੱਸਣਾ ਵੀ ਚਾਹੁੰਦਾ।
ਜੀ।
ਸੁਚੇਤ ਵੀ ਕਰਨਾ ਚਾਹੁੰਦਾ ਤੇ ਦੱਸਣਾ ਵੀ ਚਾਹੁੰਦਾ। ਬਾਰਿਸ਼ਾਂ ਆਉਣ ਕਰਕੇ ਕੋਟਕਪੂਰੇ ਦੇ ਵੱਖ-ਵੱਖ ਵਾਰਡਾਂ ਵਿੱਚ, ਜਿਵੇਂ ਕਿ ਜੈਤੋ ਰੋਡ, ਗੁਰੂ ਤੇਗ ਬਹਾਦਰ ਨਗਰ, ਧੰਨਾ ਬਸਤੀ, ਆਨੰਦ ਨਗਰ ਔਰ ਇਸ ਤੋਂ ਬਿਨਾਂ ਬੱਸ ਸਟੈਂਡ, ਪਵਿੱਤਰ ਕੌਰ ਬਰਾੜ ਦੇ ਅੱਗੇ ਤਿੰਨ ਪੁਣੀ ਬਣਦੀ ਹੈ, ਉੱਥੇ ਕੁਝ ਹੋਰ ਥਾਵਾਂ 'ਤੇ ਸੀਵਰ ਦੀ ਪ੍ਰੋਬਲਮ ਆਈ ਹੈ।
ਜੀ, ਜੀ।
ਸਾਡੇ ਕੋਲੇ ਜਦੋਂ ਕਮੇਟੀ ਬਣੀ ਸੀ, ਸਾਡੇ ਕੋਲੇ ਕੋਈ ਮਸ਼ੀਨਰੀ ਦਾ ਪ੍ਰਬੰਧ ਨਹੀਂ ਸੀ ਔਰ ਸੀਵਰ ਅਤੇ ਵਾਟਰ ਸਪਲਾਈ ਵੀ ਸਾਡੇ ਕੋਲੇ ਨਹੀਂ ਸੀ।
ਜੀ।
ਇਹਨੂੰ ਸੀਵਰ ਐਂਡ ਵਾਟਰ ਸਪਲਾਈ ਆਪਦੇ ਤੌਰ 'ਤੇ ਕੰਪਲੇਂਟਾਂ ਕਰਦੀ ਸੀ। ਉਹਨਾਂ ਦੀਆਂ ਕੰਪਲੇਂਟਾਂ ਸਹੀ ਤਰੀਕੇ ਨਾਲ ਨਹੀਂ ਹੋ ਰਹੀਆਂ ਸੀ। ਇਸ ਕਰਕੇ ਅਸੀਂ ਹੀਆ ਕੀਤਾ, ਮੈਂ ਅਤੇ ਮੇਰੇ ਸਾਥੀਆਂ ਨੇ, ਅਸੀਂ 1/10/24 ਤੋਂ ਇਹਨੂੰ ਮਤਾ ਪਾ ਕੇ ਆਪਣੇ ਅੰਡਰ ਲੈ ਲਿਆ ਵੀ ਅਸੀਂ ਇਹਦੀ ਜਿਹੜੀ ਸੇਵਾ ਸੰਭਾਲ ਹੈ ਉਹ ਅਸੀਂ ਕਰਾਂਗੇ ਔਰ 1/10/24 ਤੋਂ ਅਸੀਂ ਉਹ ਕਰ ਰਹੇ ਹਾਂ। ਠੀਕ ਹੈ, ਇਹਨਾਂ ਦਿਨਾਂ 'ਚ ਕੰਪਲੇਂਟਾਂ ਕੁਛ ਵਧੀਆਂ ਵੀ ਹੈ, ਬਾਰਿਸ਼ਾਂ ਕਰਕੇ ਜਾਂ ਇਹਦੇ ਹੋਰ ਕਈ ਕਾਰਨ ਹੈ। ਸਾਡੇ ਵੱਲੋਂ 2 ਸ਼ੱਕਰ ਮਸ਼ੀਨਾਂ, 2 ਜੈਟਿੰਗ ਮਸ਼ੀਨਾਂ ਦੇ ਨਾਲ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਵੱਖ-ਵੱਖ ਕੰਪਲੇਂਟਾਂ 'ਤੇ ਕੰਮ ਕੀਤਾ ਜਾ ਰਿਹਾ ਹੈ। ਬਕਾਇਦਾ ਸੀਵਰੇਜ ਬੋਰਡ ਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਬੈਠੇ ਨੇ, ਕੰਪਲੇਂਟਾਂ ਨੋਟ ਕਰ ਰਹੇ ਨੇ ਔਰ ਕੰਪਲੇਂਟਾਂ ਕਰਨ 'ਤੇ ਸੁਪਰਵਾਈਜ਼ਰਾਂ ਦੀ ਡਿਊਟੀ ਲਾਈ ਹੋਈ ਹੈ। ਪਰੰਤੂ ਜਿਹੜੇ ਆਪਾਂ 4-5 ਹਿੱਸੇ ਮੈਂ ਤੁਹਾਨੂੰ ਗਿਣਤੀ ਕਰਾਏ, ਮੈਂ ਦੁਬਾਰਾ ਕਰਾ ਦਿੰਦਾ। ਆਨੰਦ ਨਗਰ ਵਾਰਡ ਨੰਬਰ 2 ਦਾ ਹਿੱਸਾ, ਜੈਤੋ ਰੋਡ ਵਾਰਡ ਨੰਬਰ 15 ਦਾ ਅਤੇ 17 ਦਾ 16 ਦਾ ਹਿੱਸਾ, ਇਸੇ ਤਰੀਕੇ ਨਾਲ ਧੰਨਾ ਬਸਤੀ ਵਾਰਡ ਨੰਬਰ 22 ਅਤੇ 23, ਮਤਲਬ ਇਹ ਦਿੱਕਤਾਂ ਬਣੀਆਂ ਵੀ ਹੈ।
ਜੀ।
ਇਹਦੇ 'ਤੇ ਅਸੀਂ ਹੁਣ ਕਾਫੀ ਰਾਤ ਨੂੰ ਵੀ ਕੰਮ ਕੀਤਾ।
ਸਾਡੇ ਮੁਲਾਜ਼ਮ ਰਾਤ ਨੂੰ ਲਾਈਨ ਚੈੱਕ ਕਰਦੇ ਨੇ ਵੀ ਕਿੱਥੇ ਦਿੱਕਤ ਹੈ। ਔਰ ਮੈਂ ਕਹਿਣਾ ਚਾਹੁੰਦਾ ਹੈ ਸਾਡੇ ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਸਾਰਾ ਸ਼ਹਿਰ ਹੀ ਸਾਡਾ ਆਪਦਾ ਘਰ ਹੈ, ਆਪਦਾ ਵਾਰਡ ਹੈ, ਸ਼ਹਿਰ ਨਿਵਾਸੀਆਂ ਵੱਲੋਂ ਵੀ ਸਾਨੂੰ ਸਹਿਯੋਗ ਦੀ ਬੇਹੱਦ ਕਮੀ ਹੈ। ਅਸੀਂ ਇੱਕ ਲਾਈਨ ਸਾਫ਼ ਕਰ ਰਹੇ ਸੀ, ਉਹਦੇ ਤੋਂ ਇੱਕ ਡਾਕਟਰ ਨੇ, ਨਾਮੀ ਡਾਕਟਰ ਨੇ, ਮੈਂ ਨਾਂ ਨਹੀਂ ਲਊਂਗਾ, ਉਹ ਆਪ ਸਮਝ ਜਾਣਗੇ ਇਸ ਗੱਲ ਨੂੰ, ਉਹਨਾਂ ਦਾ ਜੋ ਵੇਸਟੇਜ ਹੁੰਦਾ ਹੈ ਉਹ ਵਿੱਚੋਂ ਨਿਕਲਿਆ ਸੀਵਰ ਚੋਂ। ਜੇ ਇੱਕ ਡਾਕਟਰ ਪੜ੍ਹਿਆ ਲਿਖਿਆ ਪਰਿਵਾਰ ਵੀ ਜੇ ਇਉਂ ਕਰੂਗਾ ਤਾਂ ਸੀਵਰ ਦੀਆਂ 8 ਇੰਚੀ ਲਾਈਨਾਂ, 10 ਇੰਚੀ ਲਾਈਨਾਂ, 12 ਇੰਚੀ ਲਾਈਨਾਂ ਕਿਵੇਂ ਕਾਮਯਾਬ ਹੋਣਗੀਆਂ?
ਜੀ ਬਹੁਤ
ਸੀਵਰ ਸਿਸਟਮ ਕੋਟਕਪੂਰੇ ਦਾ ਨਵਾਂ ਹੈ, ਕਿਉਂਕਿ ਸੀਵਰ ਪਹਿਲਾਂ ਬਹੁਤ ਘੱਟ ਸੀ। ਸੀਵਰ ਵੀ ਇਸ ਟਰਮ ਦੇ ਵਿੱਚ ਲਗਭਗ 97, 98, 99% ਮੁਕੰਮਲ ਹੋ ਚੁੱਕਾ ਹੈ। ਕੋਈ ਇੱਕ ਅੱਧੇ ਵਾਰਡ ਵਿੱਚ ਇੱਕ ਅੱਧੀ ਗਲੀ ਜ਼ਰੂਰ ਬਾਕੀ ਹੋ ਸਕਦੀ ਹੈ। ਕਈ ਵਾਰਡਾਂ ਵਿੱਚ ਤਾਂ 100% ਹੈ, ਪਰ ਕਈਆਂ 'ਚ ਕੋਈ ਇੱਕ ਅੱਧੀ ਗਲੀ ਬਾਕੀ ਹੈ। ਸੀਵਰ ਸਿਸਟਮ ਨਵਾਂ ਹੈ। ਦੋ STP ਕੋਟਕਪੂਰੇ 'ਚ ਚੱਲ ਰਹੇ ਨੇ, ਇੱਕ ਬੀੜ ਰੋਡ 'ਤੇ ਚੱਲ ਰਿਹਾ ਹੈ। ਜਿਹੜਾ ਰੇਲਵੇ ਲਾਈਨ ਹੈ ਕੋਟਕਪੂਰੇ ਦੀ, ਇਹਦਾ ਚੜ੍ਹਦਾ ਪਾਸੇ ਦਾ ਪਾਣੀ ਬੀੜ ਰੋਡ 'ਤੇ ਡਿੱਗਦਾ ਕਿ ਦੇਵੀ ਵਾਲਾ ਰੋਡ 'ਤੇ ਡਿੱਗਦਾ ਹੈ, ਔਰ ਲਹਿੰਦੇ ਪਾਸੇ ਦੇ ਜਿਹੜੇ 9-10 ਵਾਰਡ ਨੇ ਉਹਦਾ ਪਾਣੀ ਮੁਕਤਸਰ ਰੋਡ 'ਤੇ ਸਾਡੇ STP 'ਤੇ ਡਿੱਗਦਾ। ਜਿਹੜੇ ਪਹਿਲੇ 10 ਵਾਰਡ ਨੇ ਉਹਦੀ ਸਾਨੂੰ ਪ੍ਰੋਬਲਮ ਕੋਈ ਜ਼ਿਆਦਾ ਨਹੀਂ ਰਹਿੰਦੀ, ਕਿਉਂਕਿ ਉਹ ਸੀਵਰ ਵੀ ਨਵਾਂ ਹੈ, STP ਵੀ ਨਵਾਂ ਹੈ। ਇਹ ਸੀਵਰ ਪੁਰਾਣਾ ਹੋਣ ਕਰਕੇ ਇੱਥੇ ਦਿੱਕਤਾਂ ਹੈਗੀਆਂ। ਸੋ ਅਸੀਂ, ਮੈਂ ਅਤੇ ਮੇਰੇ ਅਫਸਰਾਂ ਨੇ, ਮੇਰੇ ਆਪਣੇ ਮਿਊਨਸੀਪਲ ਕਮੇਟੀ ਦੇ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਨੇ, ਅਸੀਂ ਰਾਏ ਮਸ਼ਵਰਾ ਕਰਕੇ ਇੱਕ ਹੰਗਾਮੀ ਮੀਟਿੰਗ ਜਿਹੜੀ ਹੈ ਕੱਲ੍ਹ 9 ਤਰੀਕ ਨੂੰ ਹੋਣ ਜਾ ਰਹੀ ਹੈ, ਜਿਹਦੇ ਵਿੱਚ ਮੈਂ ਦੱਸ ਵੀ ਦਿੰਦਾ ਤੁਹਾਨੂੰ ਵੀ ਅਸੀਂ ਜਿਹੜੀਆਂ ਲਾਈਨਾਂ ਚੱਕੀਆਂ, ਗਿਆਨੀ ਜੈਲ ਸਿੰਘ ਮਾਰਕੀਟ ਤੋਂ ਪੁਰਾਣਾ STP, Giani Zail Singh market ਤੋਂ ਅੰਡਰ ਬ੍ਰਿਜ ਮੁਕਤਸਰ ਰੋਡ, ਕਿਉਂਕਿ ਇਹ ਪਾਣੀ ਇਹ ਪਰਾਂ ਨੂੰ ਵੀ ਜੁੜਦਾ ਹੈ, ਔਰ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਨਗਰ, ਜੈਤੋ ਚੁੰਗੀ ਤੋਂ ਕੌੜਿਆਂ ਵਾਲਾ ਚੌਂਕ, ਇਹ ਲਾਈਨ ਦੀ ਬੜੀ ਪ੍ਰੋਬਲਮ ਹੈ। ਸਿੱਖਾਂ ਵਾਲਾ ਰੋਡ ਤੋਂ ਆਨੰਦ ਨਗਰ, ਇਹਦੀ ਬੜੀ ਪ੍ਰੋਬਲਮ ਬਣੀ ਵੀ ਹੈ। ਸਿੱਖਾਂ ਵਾਲਾ ਰੋਡ ਤੋਂ ਆਨੰਦ ਨਗਰ ਅਤੇ ਹੀਰਾ ਸਿੰਘ ਨਗਰ, ਹੀਰਾ ਸਿੰਘ ਨਗਰ ਦੀ ਪ੍ਰੋਬਲਮ ਬਣੀ ਵੀ ਹੈ।
ਜੀ।
ਫਰੀਦਕੋਟ ਰੋਡ ਤੋਂ ਸਮਾਧੀ ਤੱਕ ਇੱਥੇ ਪ੍ਰੋਬਲਮ ਹੈ। ਫੈਕਟਰੀ ਰੋਡ ਨਿਤਿਨ ਦੀ ਚੱਕੀ ਤੋਂ ਗੁਪਤਾ ਬਗੀਚੀ ਤੱਕ, ਇੰਡਸਟਰੀ ਜਿਹੜੇ ਪੁਰਾਣਾ ਇੰਡਸਟਰੀ ਰੋਡ ਹੈ ਉਹਦੇ 'ਤੇ ਆ ਜਾਓ। ਗੁਪਤਾ ਬਗੀਚੀ ਤੋਂ ਧੰਨਾ ਬਸਤੀ, ਧੰਨਾ ਬਸਤੀ ਦੀ ਪ੍ਰੋਬਲਮ ਵੀ ਹੈ, ਕਿਉਂਕਿ ਮੈਂ ਧੰਨਾ ਬਸਤੀ ਔਰ ਕੁਝ ਥਾਵਾਂ 'ਤੇ ਆਪ ਜਾਂਦਾ ਰਹਿੰਦਾ, ਦੇਖਦਾ ਰਹਿੰਦਾ ਵੀ ਆਹ ਪ੍ਰੋਬਲਮ ਹੈ। ਮੇਨ ਤਾਂ ਗਲੀ ਜਿਹੜੀ ਧੰਨਾ ਬਸਤੀ ਦੀ ਹੈ, ਵਾਰਡ ਨੰਬਰ 22 ਅਤੇ 23, ਉੱਥੇ ਬੜੀ ਪ੍ਰੋਬਲਮ ਹੈ। ਫਰੀਦਕੋਟ ਰੋਡ ਬਲੂ ਹਿੱਲ ਹੋਟਲ ਤੋਂ ਮੇਨ ਗਲੀ ਹੀਰਾ ਸਿੰਘ ਨਗਰ ਦੀ ਜਿਹੜੀ ਮੇਨ ਗਲੀ ਹੈ, ਵਾਰਡ ਨੰਬਰ 2, ਅਤੇ 3 ਦਾ ਪਾਰਟ ਹੈ, ਇੱਥੇ ਪ੍ਰੋਬਲਮ ਹੈ। ਫਰੀਦਕੋਟ ਰੋਡ ਸਮਾਧੀ ਤੋਂ ਬਲੂ ਹਿੱਲ ਤੱਕ, ਇਹਨੂੰ ਅਸੀਂ ਪਿੱਛੇ ਵੀ ਸਾਫ਼ ਕਰਕੇ ਹਟੇ ਹਾਂ। ਮੈਂ ਦੱਸਣਾ ਚਾਹੂੰਗਾ ਵੀ ਮੇਰੀ ਇਸ ਟਰਮ ਦੇ ਵਿੱਚ 2021 ਤੋਂ ਜਦੋਂ ਤੋਂ ਹਾਊਸ ਬਣਿਆ ਉਦੋਂ ਤੋਂ ਲੈ ਕੇ ਅਸੀਂ 3 ਵਾਰ ਸੀਵਰ ਸਾਫ਼ ਕਰਾ ਚੁੱਕੇ ਹਾਂ। ਇਹ ਸਾਡਾ ਚੌਥੀ ਵਾਰੀ ਹੋਊਗਾ। ਇਹ ਲਗਭਗ 90 ਲੱਖ ਰੁਪਈਏ ਦਾ ਐਸਟੀਮੇਟ ਬਣਿਆ, ਜਿਹੜਾ ਕਿ ਕੱਲ੍ਹ ਅਸੀਂ ਉਮੀਦ ਹੈ ਵੀ ਸਰਬਸੰਮਤੀ ਨਾਲ ਇਹਨੂੰ ਅਸੀਂ ਪਾਸ ਕਰਕੇ ਸ਼ੋਰਟ ਟਾਈਮ 'ਤੇ ਟੈਂਡਰ ਲਵਾ ਕੇ ਔਰ ਜਲਦੀ ਤੋਂ ਜਲਦੀ ਅਸੀਂ ਲੋਕਾਂ ਨੂੰ ਸੀਵਰ ਦੀ ਜਿਹੜੀ ਸਮੱਸਿਆ ਇਹਦੇ ਤੋਂ ਨਿਜਾਤ ਦਿਵਾਉਣ ਦਾ ਸਾਡਾ ਮਨ ਹੈ। ਔਰ ਪ੍ਰਮਾਤਮਾ ਕਿਰਪਾ ਕਰੇ ਮੈਨੂੰ ਅਤੇ ਮੇਰੇ ਸਾਥੀ MC ਸਾਥੀਆਂ ਨੂੰ, ਸਾਡੀ ਅਫਸਰ ਲਾਬੀ ਨੂੰ ਪ੍ਰਮਾਤਮਾ ਬਲ ਬਖਸ਼ੇ, ਅਸੀਂ ਇਹ ਕੰਮ ਜਿਹੜਾ ਹੈ ਕਰਨ ਵਿੱਚ ਕਾਮਯਾਬ ਹੋ ਸਕੀਏ। ਇਹਦੇ ਤੋਂ ਬਿਨਾਂ ਜਿਹੜੀ ਸਾਡੀ ਡਰੇਨ ਹੈ, ਖਾਸ ਕਰਕੇ 20 ਵਾਰਡਾਂ ਦਾ ਪਾਣੀ ਜਿਹੜਾ ਦੇਵੀ ਵਾਲਾ ਰੋਡ 'ਤੇ ਡਿੱਗਦਾ ਹੈ, ਇਹ ਡਰੇਨ 1985 ਵਿੱਚ ਬਣੀ ਸੀ। ਉਦੋਂ ਦੇ ਜਿਹੜੇ ਸਾਡੇ ਪ੍ਰਧਾਨ ਸਨ ਜਾਂ ਕਮੇਟੀ ਸੀ, ਉਹਨਾਂ ਵੱਲੋਂ ਇਹ ਬਣਾਈ ਗਈ ਸੀ।
ਜੀ।
ਉਹਦੀ ਹਾਲਤ ਬਹੁਤ ਖਸਤਾ ਹੈ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ, ਮਾਣਯੋਗ ਸਥਾਨਕ ਸਰਕਾਰਾਂ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਮਾਣਯੋਗ ਮੈਨੇਜਿੰਗ ਡਾਇਰੈਕਟਰ ਸਾਹਿਬ ਸਾਡੇ ਮਾਣਯੋਗ ਪ੍ਰਮੁੱਖ ਸਕੱਤਰ ਸਾਹਿਬ ਔਰ ਮਾਣਯੋਗ MLA Kotkapura, speaker Punjab Vidhan Sabha Sardar Kultar Singh Sandhwan ji, ਜਿਨ੍ਹਾਂ ਨੂੰ ਮੈਂ ਨਿੱਜੀ ਤੌਰ 'ਤੇ ਵੀ ਕਈ ਵਾਰੀ ਬੇਨਤੀ ਕਰ ਚੁੱਕਾ ਹਾਂ, ਚੰਡੀਗੜ੍ਹ ਜਾ ਕੇ ਵੀ ਬੇਨਤੀ ਕਰ ਚੁੱਕਾ ਹਾਂ ਵੀ ਸ਼ਹਿਰ ਦੀ ਮੁੱਖ ਸਮੱਸਿਆ ਕੂੜਾ ਅਤੇ ਜਿਹੜਾ ਡਰੇਨ ਹੈ ਦੇਵੀ ਵਾਲਾ ਰੋਡ ਦੀ ਇਹ ਹੈ, ਇਹਦੇ 'ਤੇ ਆਪਾਂ ਕੰਮ ਕਰਕੇ ਸ਼ਹਿਰ ਨਿਵਾਸੀਆਂ ਨੂੰ ਗੰਦੇ ਪਾਣੀ ਤੋਂ ਨਿਜਾਤ ਦਵਾਈਏ ਔਰ ਕੂੜੇ ਤੋਂ ਨਿਜਾਤ ਦਵਾਈਏ, ਕੂੜੇ ਦੇ ਢੇਰਾਂ ਤੋਂ ਨਿਜਾਤ ਦਵਾਈਏ। ਕੂੜੇ ਦੇ ਢੇਰਾਂ ਦਾ ਤਾਂ ਲਗਭਗ ਕਵਰ ਹੋ ਜਾਣਾ ਹੈ ਬਹੁਤ ਜਲਦ, ਕਿਉਂਕਿ ਕੋਟਕਪੂਰੇ ਦੇ ਵਿੱਚ ਬਹੁਤ ਥਾਵਾਂ 'ਤੇ ਅਸੀਂ ਡੰਪ ਖਤਮ ਕਰ ਦਿੱਤੇ ਨੇ, ਕੁਝ ਕੁ ਡੰਪ ਬਾਕੀ ਨੇ। 29 ਵਾਰਡ ਨੇ ਔਰ ਲਗਭਗ 30 ਗੱਡੀਆਂ ਸਾਡੇ ਕੋਲ ਆਈਆਂ ਹੋਈਆਂ ਨੇ ਔਰ ਕੰਮ ਵੀ ਸ਼ੁਰੂ ਹੋ ਚੁੱਕਾ ਹੈ। ਹਰ ਵਾਰਡ ਵਿੱਚ ਇੱਕ ਗੱਡੀ ਨੇ ਪਹੁੰਚ ਕਰਨੀ ਹੈ। ਮੇਰੀ ਲੋਕਾਂ ਨੂੰ ਅਪੀਲ ਹੈ, ਬੇਨਤੀ ਹੈ ਵੀ ਸਾਡੇ ਜਿਹੜੇ ਮੁਲਾਜ਼ਮ ਆਉਣਗੇ ਉਹ ਤੁਹਾਡੇ ਤੋਂ ਕੂੜਾ ਕਲੈਕਟ ਕਰਨਗੇ ਔਰ ਪੰਜਾਬ ਸਰਕਾਰ ਵੱਲੋਂ ਜੋ ਨਿਰਧਾਰਤ ਰੇਟ ਹੈ ਉਹੀ ਰੇਟ ਅਸੀਂ ਲਾਗੂ ਕੀਤੇ ਹੈ। ਕੋਈ ਅਸੀਂ ਫਾਲਤੂ ਰੇਟ ਨਹੀਂ ਸਰਕਾਰ ਸ਼ਹਿਰ ਤੋਂ ਮੰਗੇ। ਛੋਟੇ ਘਰ ਲਈ 60 ਰੁਪਈਏ, 80 ਰੁਪਈਏ, 100 ਰੁਪਈਏ ਔਰ ਇਸ ਤੋਂ ਬਿਨਾਂ ਦੁਕਾਨਾਂ ਲਈ, ਹੋਸਪਿਟਲਾਂ ਲਈ, ਮੈਰਿਜ ਪੈਲਸਾਂ ਲਈ, ਮਾਲ ਲਈ ਵੱਖੋ ਵੱਖਰੇ ਰੇਟ ਨੇ। ਔਰ ਉਸੇ ਤਰੀਕੇ ਨਾਲ ਅਸੀਂ ਰਸੀਦ ਬੁੱਕਾਂ ਛਪਾਈਆਂ ਨੇ। ਔਰ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਬਿਨਾਂ ਰਸੀਦ ਤੋਂ ਕਿਸੇ ਨੂੰ ਪੈਸੇ ਨਾ ਦਿੱਤੇ ਜਾਣ ਔਰ ਰਸੀਦ ਪ੍ਰਾਪਤ ਕਰਨ ਦੇ ਪੈਸੇ ਜ਼ਰੂਰ ਦੇ ਦਿੱਤੇ ਜਾਣ। ਔਰ ਇੱਕ ਵੱਡੀ ਜਿਹੜੀ ਬੇਨਤੀ ਹੈ, ਰਿਕੁਐਸਟ ਹੈ, ਨਿਮਰਤਾ ਸਹਿਤ, ਬੜੇ ਆਦਰ ਸਹਿਤ, ਸੀਵਰੇਜ ਤਾਂ ਹੀ ਕਾਮਯਾਬ ਹੋਊਗਾ ਜੇ ਲੋਕ ਸਹਿਯੋਗ ਕਰਨਗੇ ਤਾਂ, ਨਹੀਂ ਤਾਂ ਕਦੀ ਵੀ, ਕਿਉਂਕਿ ਇੱਕ ਘਰ ਦੀ ਪਾਈਪ 4 ਇੰਚੀ ਹੁੰਦੀ ਹੈ ਔਰ ਸ਼ਹਿਰ ਵਿੱਚ ਸੀਵਰ ਦੀਆਂ ਬਹੁਤੀਆਂ ਲਾਈਨਾਂ 8 ਇੰਚੀ ਹੈ।
ਜੇ ਅਸੀਂ ਸਫਾਈ ਰੱਖਾਂਗੇ ਤਾਂ ਹੀ ਇਹ ਕਾਮਯਾਬ ਹੋ ਸਕਦੀਆਂ ਨੇ। ਸੋ ਮੇਰੀ ਪੁਰਜੋਰ ਗੁਜ਼ਾਰਿਸ਼ ਬੇਨਤੀ ਹੈ ਵੀ ਸੀਵਰ ਦੇ ਵਿੱਚ ਗੰਦ ਨਾ ਸਿੱਟਿਆ ਜਾਵੇ, ਘਰ ਦਾ ਕੋਈ ਪਲਾਸਟਿਕ, ਕੋਈ ਕੱਪੜਾ, ਕੋਈ ਇਹ ਨਾ ਸਿੱਟਿਆ ਜਾਵੇ। ਜਦੋਂ ਅਸੀਂ ਸਫਾਈ ਕਰਦੇ ਹਾਂ, ਬਿਸਤਰੇ ਤੱਕ ਨਿਕਲਦੇ ਆ, ਰਜਾਈਆਂ ਤੱਕ ਨਿਕਲੇ, ਗੱਦੇ ਤੱਕ ਨਿਕਲੇ, ਡਾਕਟਰਾਂ ਦੇ ਸਮਾਨ ਤੱਕ ਨਿਕਲੇ। ਇਹ ਸੀਵਰ ਵਿੱਚ ਸਿੱਟਣ ਵਾਲੀਆਂ ਚੀਜ਼ਾਂ ਨਹੀਂ ਹਨ। ਸ਼ਹਿਰ ਵਾਸੀਓ, ਤੁਸੀਂ ਵੀ ਜਾਗੋ। ਆਪਣੇ ਬੱਚੇ ਕੈਨੇਡਾ, ਅਮਰੀਕਾ, ਹੋਰ ਵਿਦੇਸ਼ਾਂ ਵਿੱਚ ਬੈਠੇ ਹੈ, ਉੱਥੋਂ ਦੀਆਂ ਸਫਾਈ ਦੀਆਂ ਗੱਲਾਂ ਕਰਦੇ ਹੈ। ਜੇ ਕੋਟਕਪੂਰਾ ਵੀ ਸਾਫ਼ ਸੁਥਰਾ ਵੇਖਣਾ ਚਾਹੁੰਦੇ ਆ ਤਾਂ ਸਹਿਯੋਗ ਵੀ ਕਰੋ। ਤੁਹਾਡੇ ਸਹਿਯੋਗ ਬਿਨਾਂ ਜਿੰਨੇ ਮਰਜ਼ੀ ਨਗਰ ਕੌਂਸਲ ਰੁਪਈਏ ਲਾ ਲਵੇ, ਜਿੰਨਾ ਮਰਜ਼ੀ ਪੰਜਾਬ ਸਰਕਾਰ ਰੁਪਈਏ ਲਾ ਲਵੇ, ਜਿੰਨਾ ਮਰਜ਼ੀ ਸੈਂਟਰ ਗੌਰਮੈਂਟ ਰੁਪਈਏ ਲਾ ਲਵੇ, ਕੋਟਕਪੂਰੇ ਦੇ ਸ਼ਹਿਰ ਵਾਸੀਆਂ ਦੇ ਸਹਿਯੋਗ ਤੋਂ ਬਿਨਾਂ ਇਹ ਮਸਲਾ ਹੱਲ ਹੋਣ ਵਾਲਾ ਨਹੀਂ। ਸੋ ਮੇਰੀ ਗੁਜ਼ਾਰਿਸ਼ ਹੈ ਦੁਬਾਰਾ ਫੇਰ ਵੀ ਤੁਸੀਂ ਸਹਿਯੋਗ ਕਰੋ, ਸੀਵਰ ਨੂੰ ਸਾਫ਼ ਰੱਖਣ ਵਿੱਚ ਸਾਡੀ ਮਦਦ ਕਰੋ। ਜਿੱਥੇ ਦਿੱਕਤ ਆਉਂਦੀ ਹੈ, ਜਿਹੜਾ ਸ਼ਰਾਰਤੀ ਅਨਸਰ ਛੇੜਛਾੜ ਕਰਦਾ ਹੈ, ਉਹ ਸਾਡੇ ਧਿਆਨ ਵਿੱਚ ਲਿਆਓ, ਸਾਡੇ ਅਫਸਰਾਂ ਦੇ ਧਿਆਨ ਵਿੱਚ ਲਿਆਓ, ਸਾਡੇ ਜਿਹੜੇ ਮਿਊਨਿਸਪਲ ਕੌਂਸਲਰ ਨੇ ਉਹਨਾਂ ਦੇ ਧਿਆਨ ਵਿੱਚ ਲਿਆਓ, ਜਾਂ ਜਿਹਨੂੰ ਤੁਸੀਂ ਠੀਕ ਸਮਝਦੇ ਹੋ ਉਹਨਾਂ ਦੇ ਧਿਆਨ ਵਿੱਚ ਲਿਆ ਕੇ ਆਪਾਂ ਇਹ ਸਮੱਸਿਆ ਤੋਂ ਤਾਂ ਹੀ ਨਿਜਾਤ ਮਿਲੂਗੀ ਜੇ ਆਪਾਂ ਸਫਾਈ ਰੱਖਾਂਗੇ। ਸੋ ਮੇਰੀ ਬੇਨਤੀ ਹੈ ਤੁਹਾਨੂੰ, ਵਾਰ-ਵਾਰ ਮੈਂ ਅਪੀਲ ਕਰਦਾ, ਜ਼ਿਆਦਾ ਲੰਬਾ ਹੋ ਜਾਊਗਾ। ਸੋ ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਬੋਲਦਿਆਂ ਮੈਂ ਕੁਝ ਗਲਤ ਕਹਿ ਗਿਆ ਹੋਵਾਂ ਤਾਂ ਮੈਂ ਮਾਫੀ ਮੰਗਦਾ ਇਸ ਗੱਲ ਲਈ, ਖਿਮਾ ਦਾ ਜਾਚਕ ਹਾਂ। ਬਹੁਤ ਧੰਨਵਾਦ।